ਉਹ ਹੋ ਕਲੇਜਾ ਬਾਹਰ ਆ ਜਾਂਦਾ।
ਕਿਉਂ, ਕਾਹਦੇ ਨਾਲ?
ਆ ਘੋਟਣ।
ਸਾਹ ਲੈ ਲੈ ਕੇ ਘੋਟੋ ਨਾ ਆਏ, ਮੂੰਹ ਬੰਦ ਕਰਕੇ ਨਾ ਨਾ ਘੋਟੋ, ਸਾਹ ਵੀ ਲੈ ਲਿਆ ਕਰੋ। ਘੁਟਣ ਮਹਿਸੂਸ ਨਾ ਕਰਿਆ ਕਰੋ।
ਫੇਰ ਹੀ ਇਹ ਚੋਂ ਨਿਕਲਦੇ ਆ ਨਾ ਸਵਾਦ ਦੀਆਂ ਡਿਸ਼ਾਂ, ਖਾਣ ਵਾਲਾ ਸਵਾਦ ਆ ਜੋ ਇਹਦੇ ਅੰਦਰ ਆ।
ਕੀ? ਉਹ ਤਾਂ ਬੈਤ।
ਜਿੰਨਾ ਇਹਨੂੰ ਆਪਾਂ ਘੋਟਾਂਗੇ ਉਨਾ ਹੀ ਸਵਾਦ ਬਣਨਾ। ਠੀਕ ਆ, ਘੋਟਣ ਤੇ
ਘੋਟੋ ਘੋਟੋ।
ਘੋਟਤੇ ਰਹੋ, ਘੋਟਤੇ ਰਹੋ, ਘੋਟਤੇ ਰਹੋ। ਜਿਹੜਾ ਮੈਕਸੀ ਨਾਲ ਘੋਟਦੇ ਆ ਨਾ, ਉਹਨਾਂ ਗੱਲ ਨਹੀਂ ਬਣਦੀ।
ਆਹ ਤਾਂ ਮੁਲਾਇਮ ਉਹ ਤਾਂ ਹੋਇਆ ਪਿਆ, ਇਹਨੂੰ ਮਿਕਸਰ ਕੀ ਕਰਨਾ, ਉਹਦਾ ਜਿਹੜਾ ਅੱਧ ਕੱਚਾ ਜਿਹਾ ਰੱਖ ਲੈਂਦੇ ਉਹ ਘੋਟਦੇ ਆ।
ਤੇ ਅੱਧਾ ਪੌਣਾ ਘੰਟਾ ਲੱਗ ਗਿਆ ਮੈਨੂੰ ਰਗੜਨ ਨੂੰ। ਇਹ ਚੋਂ ਤੇਜ਼ਾਬ ਨਾ ਇਹ ਘੋਟ ਘੋਟ ਕੇ ਤੇਜ਼ਾਬ ਕੱਢ ਦੇਣਾ, ਡਾ ਦੇਣਾ। ਤੇਜ਼ਾਬ ਪਤਾ ਕਿਉਂ ਬਣਦਾ? ਜਦੋਂ ਸਾਗ ਨੂੰ ਤੁਸੀਂ ਕੁੱਕਰ 'ਚ ਬਣਾਉਂਦੇ ਹੋ ਸੀਟੀਆਂ ਲਾ ਕੇ, ਫੇਰ ਉਹਨੂੰ ਕੀ ਕਰਦੇ ਹੋ, ਮੈਕਸੀ ਨਾਲ ਗ੍ਰਾਈਂਡ ਕਰਦੇ ਹੋ, ਉਹ ਵਿੱਚ ਹੀ ਮੈਕਸੀ ਸੱਟ ਲੈਂਦੇ ਹੋ, ਉਹ ਗ੍ਰਾਈਂਡ ਕਰ ਦਿੰਦੇ, ਤੇਜ਼ਾਬ ਨਿਕਲਦਾ ਨਹੀਂ।
ਅੱਛਾ।
ਹੁਣ ਇਹਨੂੰ ਕੀ ਹੋਣਾ ਕਿ ਇਹਦੇ ਨਾਲ ਮਧਨੀ ਨਾਲ ਘੋਟੀ ਜਾਣਾ, ਘੋਟੀ ਜਾਣਾ, ਪੱਤੇ ਛਿੱਲੇ ਜਾਣੇ, ਤੇਜ਼ਾਬ ਵੜ ਜਾਣਾ।
ਲੈ ਵੈਸੇ ਹੀ ਆਪਾਂ ਕਿਹੜਾ ਢੱਕ ਕੇ ਬਣਾਉਣਾ, ਆਪਾਂ ਨੰਗਾ ਰੱਖਿਆ ਹੁੰਦਾ।
ਜਿਹੜਾ ਇਹ ਪਤੀਲਾ ਹੈ ਨਾ, ਇਹ ਪਤੀਲੇ ਦੀ ਬੜੀ ਕਰਾਮਾਤ। ਆਹ ਪਤੀਲਾ ਤੇ ਆਹ ਪਤੀਲੀ, ਇਹ ਮੇਰੀ ਪ੍ਰਾਪਰਟੀ ਆ।
ਸਹੀ ਗੱਲ ਆ, ਦਹੇਜ ਆ ਤੇਰਾ।
ਇਹ ਪ੍ਰਾਪਰਟੀ ਆ, ਇਹ ਇਹ ਮੇਰਾ ਦਹੇਜ ਆ ਜਿਹੜਾ ਮੇਰੀ
ਉਹ ਦਾਦਾ
ਦਾਦੀ ਨੇ।
ਮੇਰੇ ਪਿਓ ਦਾ ਸੈੱਟ। ਦੋ ਚੀਜ਼ਾਂ ਮਿਲ ਗਈਆਂ ਮੈਨੂੰ ਪਿਓ ਦੀਆਂ ਆਪਦੇ ਦੀਆਂ, ਇੱਕ ਆ ਪਤੀਲੀ, ਇੱਕ ਆ ਪਤੀਲਾ, ਦੋਨੇ ਚੀਜ਼ਾਂ।
ਬਾਪੂ ਦੀ ਨਿਸ਼ਾਨੀ ਹੈ।
ਤੇ ਜਗ੍ਹਾ ਜੁਗਾ ਤਾਂ ਮੇਰੀ ਨੱਪ ਗਏ, ਉਹ ਦਿੱਤੀ ਨਹੀਂ ਮੈਨੂੰ ਜਗ੍ਹਾ, ਜਗ੍ਹਾ ਨਹੀਂ ਮਿਲਦੀ। ਪਰ ਦੋ ਚੀਜ਼ਾਂ ਮੇਰੇ ਧੱਕੇ ਚੜ੍ਹ ਗਈਆਂ, ਮੈਂ ਦੋ ਚੱਕ ਲਿਆ।
ਉਹਨਾਂ ਨੂੰ ਪਤਾ ਹੀ ਨਹੀਂ ਇਹਦੀ ਕੀਮਤ ਦਾ।
ਜਿਹੜਾ ਖਾਣਾ ਇਹਦੇ 'ਚ ਬਣਾ ਕੇ ਖਾਈਦਾ ਨਾ, ਤੇ ਹਜ਼ਮ ਵੀ ਆਉਂਦਾ ਤੇ ਵਧੀਆ ਵੀ ਬਣਦਾ। ਪਿਓ ਦੀ ਯਾਦ ਉਦੋਂ ਹੀ ਆ ਜਾਂਦੀ ਆ ਜਦੋਂ ਇਸ ਪਤੀਲੀ 'ਚ ਤੜਕਾ ਲਾਈਦਾ, ਇੱਧਰ ਸਾਗ ਬਣਾਈਦਾ, ਸਬਜ਼ੀ ਬਣਾਈਦੀ ਆ, ਇੱਧਰ ਤੜਕਾ ਲਾਈਦਾ, ਮੰਮੀ ਦੀ ਵੀ ਯਾਦ ਉਹਦੀ ਆ ਜਾਂਦੀ ਆ ਤੇ ਪਾਪੇ ਦੀ ਯਾਦ, ਨਾਲ ਹੀ ਰਹਿੰਦੇ ਆ। ਜਗ੍ਹਾ ਰੱਖੀ ਫਿਰਨ, ਜਗ੍ਹਾ ਨੂੰ ਕੀ ਆ, ਜਗ੍ਹਾ ਤਾਂ ਇੱਥੇ ਰਹਿ ਜਾਣੀ ਆ, ਆਪਾਂ ਹੋਰ ਬਣਾ ਲਾਂਗੇ। ਐਂ ਘੋਟੀ ਦਾ ਇਹਨੂੰ ਦੇਖ,
ਜਦੋਂ ਨਾਲ ਹੀ ਘੁੰਮਣ ਲੱਗ ਜੇ ਨਾ, ਫੇਰ ਸਾਗ ਘੋਟਿਆ ਜਾਂਦਾ। ਲੱਗ ਗਿਆ ਘੁੰਮਣ।
ਐਂ ਘੁੰਮਦਾ ਜਦੋਂ ਘੁਮਾਉਣੇ ਆ ਨਾ, ਨੇੜੇ ਕਰਕੇ ਦਿਖਾ, ਨੇੜੇ ਕਰਕੇ ਆ ਦੇਖ, ਜਦੋਂ ਘੁੱਟਦਾ ਇਹ ਆ ਦੇਖ,
ਮਦ ਮਦਨੀ ਮਦਨੀ ਦੇ ਨਾਲ ਨਾਲ ਘੁੰਮੇ ਨਾ ਜਦੋਂ। ਹਮ, ਮਦਨੀ ਦੇ ਨਾਲ ਨਾਲ ਹੀ ਭੱਜਦਾ ਫਿਰ।
ਦੇਖ ਭੱਜਦਾ ਨਾ,
ਮਦਨੀ ਦੇ ਮੂਹਰੇ ਮੂਹਰੇ ਭੱਜਦਾ ਸਾਗ ਘੋਟਣੇ ਦੇ।
ਕਿਉਂ ਦੇਖ, ਇਹਨੂੰ ਕਹਿੰਦੇ ਸਾਗ।
ਜਿਹੜਾ ਬਣਾਉਂਦੇ ਆ ਉਹਦੇ ਨਾਲ ਮੈਕਸੀ ਨਾਲ ਗ੍ਰਾਈਂਡ ਕਰਕੇ ਤੂੰ ਤੂੰ ਕਰਨੀ ਆ, ਜ਼ੋਰ ਲਾ ਤਾ।
ਸੂ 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 ਵੀ ਕਰਦਾ। ਇਹ ਗੱਲ ਜ਼ੋਰ ਕਰਾ।
ਹੁਣ ਨਾਲ ਇਹਦੇ ਮੂਲੀ।
ਪਰ ਆਏਂ ਆ ਵੀ ਇਹਦੇ ਵਿੱਚ ਕੋਈ ਮਸਾਲਾ ਨਹੀਂ, ਬਸ ਸਮੈਲ ਆਈ ਜਾਂਦੀ ਹੈ ਨਾ ਸਭ ਤੋਂ ਜੇ ਮਸਾਲੇ ਪਾਏ ਹੁੰਦੇ ਆ, ਕੁਛ ਨਹੀਂ ਪਾਇਆ।
ਕੀ ਚ ਚਾਹ ਚ ਮੰਮੀ ਦੀ ਮਹਿਕ ਆ ਰਹੀ ਹੈ ਨਾ ਮਸਾਲਿਆਂ ਦੀ, ਸਾਡੀ ਬੀਬੀ ਦੀ, ਸਾਡੀ ਬੀਬੀ ਦੀ ਪਤੀਲੀ ਆ।
ਆਹ ਸਾਗ ਨੂੰ ਤੜਕਾ ਲਾਉਂਦੇ। ਮੰਮੀ ਤੇਰੀ, ਮੰਮੀ ਤੇਰੀ ਅਸ਼ਵਗੰਧਾ ਸੀ।
ਜਦੋਂ ਤੜਕਾ ਦੇਖ ਨੇੜੇ ਕਰੀ, ਇਧਰ ਇਧਰ ਨੇੜੇ ਲਿਆ ਮਾੜਾ ਜਿਹਾ ਦੇਖ ਤੂੰ।
ਅਸ਼ਵਗੰਧਾ।
ਮੰਮੀ ਤੇਰੀ ਅਸ਼ਵਗੰਧਾ।
ਹਜੇ ਇਹਦੇ ਵਿੱਚ ਕੋਈ ਨਹੀਂ ਪਾਇਆ ਨੂਨ ਮਿਰਚ ਕੁਛ ਵੀ, ਇਕੱਲੇ ਪਿਆਜ਼ ਆ, ਅਦਰਕ ਤੇ ਟਮਾਟਰ ਆ, ਤੇ ਸਮੈਲ ਦੇਖ ਲੈ ਕਿੱਡੀ ਵਧੀਆ ਆਉਂਦੀ ਆ।
ਹਾਂ, ਸਮੈਲ ਆਈ ਜਾਂਦੀ ਹੈ,
ਕਿਉਂ ਮੰਮੀ, ਆਉਂਦੀ ਹੈ ਨਾ ਵਧੀਆ ਹੈ, ਖੁਸ਼ਬੂ ਆਉਂਦੀ ਹੈ ਖੁਸ਼ਬੂ।
ਮਸਾਲਿਆਂ ਦੀ ਸਮੈਲ ਹੀ ਆਈ ਜਾਂਦੀ ਹੈ। ਕੀ ਆਂਦੇ ਨੇ ਇੰਗਲਿਸ਼ ਸਮੈਲ ਨੂੰ?
ਫਰੈਗਰੈਂਸ।
ਹੈ?
ਫਰੈਗਰੈਂਸ।
ਹਾਂ, ਇੰਗਲਿਸ਼ ਨਹੀਂ ਆਈ।
ਆ ਇਹਦਾ ਹੱਥ ਚੱਕ। ਤੇ ਬਜ਼ੁਰਗਾਂ ਦੀਆਂ ਚੀਜ਼ਾਂ ਦੇ ਵਿੱਚ ਨਾ ਮਹਿਕ ਹੁੰਦੀ ਆ। ਤੇ ਦੋ ਚੀਜ਼ਾਂ ਆਪਣੇ ਕੋਲ ਆ, ਪਾਪਾ ਤੇ ਬੀਬੀ,
ਅਸ਼ਵਗੰਧਾ, ਇੱਕ ਲੌਂਗ ਤੇ ਇੱਕ ਇਲਾਇਚੀ,
ਇੱਕ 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 ਲੌਂਗ ਇੱਕ ਇਲਾਇਚੀ, ਦੋਨੇ ਆਪਣੇ ਕੋਲੇ ਆ।
ਲੌਂਗ ਤੇ ਇੱਕ ਇਲਾਇਚੀ।
ਪਾਪਾ ਤੇ ਬੀਬੀ ਵੀ ਆਪਣੇ ਕੋਲੇ ਆ। ਜਗ੍ਹਾ ਰੱਖੀ ਰੱਖੋ ਉਹਨਾਂ ਨੂੰ ਕਹਿ
ਇਹੀ ਗੱਲ, ਇਹਨਾਂ ਚੀਜ਼ਾਂ ਦੀ ਕੀਮਤ ਨਹੀਂ ਨਾ ਪਾਈ ਉਹਨਾਂ ਨੇ।
ਹੈਂ।
ਇਹ ਚੀਜ਼ ਦੀ ਤਾਂ ਉਹਨਾਂ ਨੂੰ ਤਾਂ ਐਂ ਸੀ ਭਾਂਡੇ ਲੈ ਗਏ, ਭਾਂਡੇ ਲੈ ਗਏ।
ਹਾਂ, ਆਪਾਂ ਦੋ
ਆਕੜਨਾ ਸਾਡੇ ਤੋਂ ਘਰੇ ਰਹਿ ਕੇ ਵੀ ਨੀ ਕੁਛ ਹੁੰਦਾ, ਲੈ ਜਾਓ ਆ ਕੇ ਨਹਿਰ ਤੋਂ ਆ ਕੇ ਠੇਕਾ ਲੈ ਤੇਰਾ ਰੋਜ਼ ਦਾ, ਮੈਂ ਕਿਹਾ ਤੇਰਾ ਕੋਈ ਸਾਡੇ ਕੋਲ
ਸਾਗ ਖਾਣ ਦਾ ਫਾਇਦਾ ਵੀ ਤਾਂ ਹੀ ਆ ਜੇ ਵਧੀਆ ਤਰੀਕੇ ਨਾਲ ਬਣਿਆ ਹੋਵੇ। ਚਾਰ ਘੰਟੇ ਲੱਗੇ ਪੂਰੇ, ਚਾਰ ਘੰਟੇ, ਚਾਰਾਂ ਘੰਟਿਆਂ 'ਚ ਬਣਿਆ। ਤੇ ਨਾਲ ਹੀ ਇਹਦਾ
ਨਹੀਂ। ਆਪਾਂ ਇੱਕ ਵਜੇ, ਹਾਂ, ਸਾਢੇ ਬਾਰਾਂ ਇੱਕ ਵਜੇ ਧਰਿਆ ਵਾ।
ਮਸਾਲਾ ਕਿਉਂ ਇਹਦੀ ਨਿੱਕੀ ਜਿਹੀ ਆ, ਕਰਾਮਾਤ ਬੋਲਾ ਕਿੰਨੀ ਆ।
ਕੁਛ ਵੀ ਨੀ ਪਾਇਆ, ਗੰਢੇ ਆ ਬਸ ਇਕੱਲੇ ਤੇ ਟਮਾਟਰ।
ਇਹ ਹੈਗੀ ਆ, ਮੰਮੀ ਦਾ ਵਿਆਹ ਹੋਇਆ ਸੀ, ਖਾਸਾ ਮੈਨੂੰ ਚੇਤਾ ਨਹੀਂ ਹੈਗਾ, ਯਾਨੀ ਕਿ ਮੇਰੀ ਉਮਰ ਹੋ ਗਈ ਆ ਮੰਨ ਲਾ ਤੂੰ
ਭੁੱਲ ਗਏ।
ਸਾਡੇ ਮੰਮੀ ਡੈਡੀ ਦਾ ਵਿਆਹ ਸੱਤਰ ਚ ਹੋਇਆ ਸੀ, ਸੱਤਰ ਚ ਹੋਇਆ ਸੀ ਨਾ।
ਤਰਤਾਲੀ, ਚੁਤਾਲੀ, ਚਾਲੀ, ਪੰਤਾਲੀ ਸਾਲ ਹੋ ਗਏ। ਆਹ ਪਤੀਲੀ ਪੰਤਾਲੀ ਸਾਲ ਦੀ ਪਤੀਲੀ ਆ ਤੇ ਪੰਤਾਲੀ ਸਾਲ ਦਾ ਹੀ ਪਤੀਲਾ ਹੈ।
ਇਕਹੱਤਰ 'ਚ ਤਾਂ ਜੰਗ ਹੋ ਗਈ ਸੀਗੀ।
ਤਾਂ ਕੀ
ਇਕਹੱਤਰ 'ਚ ਜੰਗ ਹੋ ਗਈ ਸੀਗੀ।
ਉਦੋਂ ਹੀ ਭਰਤੀ ਕੀਤੇ ਸੀਗੇ ਉਹਨਾਂ ਨੇ ਇੱਕੀ ਚ, ਹਾਂ, ਇਕਹੱਤਰ ਦੀ ਜੇ ਜੰਗ ਲੱਗੀ।
ਪਿੰਡ ਚੋਂ।
ਇੱਕ ਭਾਪੇ ਦੀ ਪੱਗ ਪਈ ਆ ਮੇਰੇ ਕੋਲੇ, ਜਿਹੜੀ ਅਕਾਲੀਆਂ ਦੇ ਰਾਜ 'ਚ ਮਿਲੀ ਸੀ ਉਹਨੂੰ ਬਾਦਲ ਦੀ ਪਾਰਟੀ ਵੱਲੋਂ, ਉਹ ਪੱਗ ਪਈ ਆ, ਪਤੀਲਾ ਤੇ ਪਤੀਲੀ ਤੇ ਇੱਕ ਇੱਕ ਹੋਰ ਸਮਾਨ ਉਹਦਾ ਪਿਆ ਮੇਰੇ ਕੋਲੇ। ਉਹ ਤਿੰਨ ਚਾਰ ਚੀਜ਼ਾਂ ਆਪਾਂ ਚੱਕ ਲਿਆਂਦੀਆਂ, ਹੋਰ ਆਪਾਂ ਨੂੰ ਕਾਹੇ ਦੀ ਲੋੜ ਨਹੀਂ। ਢੱਟੇ ਖੂਹ 'ਚ ਜਾਣ ਉਹ ਜਿਹਨਾਂ ਨੇ ਜਗ੍ਹਾ ਰੱਖੀ ਆ।
ਨਾਨੀ ਦੀ ਕਢਾਨੀ ਦਾ ਪਿਆ ਸੀਤਾ ਹੋਇਆ, ਨਾਨੀ ਕਢਾਨੀ ਗਾਂ ਪਟਨਾਨੀ ਦਾ ਸੀਤਾ ਹੋਇਆ ਝੱਗਾ ਪਿਆ।
ਹੂੰ ਹੂੰ
ਪੜਨਾਨੀ ਕੌਣ?
ਉਹ ਇੱਕ ਬੇਬੇ ਹੁੰਦੀ ਹੁੰਦੀ ਸੀ।
ਭਜਦਾ ਨੇ ਆ ਲੈ ਵੀ।
ਹਨਾ? ਉਹ ਡੈਡੀ ਦੀ ਲਾ ਦਿੰਦੇ ਸੀ।
ਦੱਸ।
ਦਾਦੀ।
ਨੇੜੇ ਕਰੀ ਮਾੜਾ ਜਿਹਾ, ਨੇੜੇ ਕਰ ਮਾੜਾ ਜਿਹਾ, ਹੋਰ ਕਰ।
ਤੇਰੀ ਪੜਦਾ
ਆ ਦੇਖ ਕਿਉਂ
ਜਾਂਦਾ ਤਿਲਕ ਤਿਲਕ ਕੇ।
ਐਂ ਘੁਲ ਗਿਆ ਨਾ ਪੂਰਾ। ਇਹ ਆ ਬਈ ਸਾਗ, ਇਹਨੂੰ ਕਹਿੰਦੇ ਸਾਗ। ਪਤੀਲਾ ਹੋਣਾ ਚਾਹੀਦਾ, ਪਤੀਲੇ ਤੋਂ ਬਗੈਰ ਨਹੀਂ ਬਣਦਾ।
ਨਹੀਂ ਮਾਂਜਾਂਗੇ ਸਵਾਹ ਨਾਲ ਇੱਥੇ ਹੀ।
ਇਹਨੂੰ ਕਰਨਾ ਕੁਛ ਨਹੀਂ, ਇਹ ਦੋ ਤਿੰਨ ਚੀਜ਼ਾਂ ਹੀ ਬਣਦੀਆਂ। ਅਸੀਂ ਹੋਰ ਸਬਜ਼ੀ ਨਹੀਂ ਕੋਈ ਜ਼ਿਆਦਾ ਬਣਾਉਂਦੇ ਇਹਦੇ 'ਚ।
ਇਹ 'ਚ ਨਾ ਚਿਕਨ ਬਣਾਈਏ, ਇਹ 'ਚ ਚਿਕਨ, ਦੋਵਾਂ ਚੀਜ਼ਾਂ 'ਚ ਚਿਕਨ ਨਹੀਂ ਬਣਦਾ ਬਸ।
ਸਾਗ, ਸਾਗ ਇਹਨਾਂ ਦੋਨਾਂ 'ਚ ਚਿਕਨ ਨਹੀਂ ਬਣਾਉਂਦੇ ਬਿਲਕੁਲ ਵੀ। ਇੱਕ ਸਾਗ, ਇੱਕ ਆਲੂ ਮਟਰਾਂ ਦੀ ਸਬਜ਼ੀ ਤੇ ਇੱਕ ਸਬਜ਼ੀ ਹੋਰ ਬਣਾਉਣੇ ਹੁੰਦੇ ਆਪਾਂ ਮੇਰਾ।
ਨਹੀਂ, ਅੱਜ ਮੈਂ ਬੰਦ ਗੋਭੀ ਵੀ ਇਹ 'ਚ ਹੀ ਬਣਾਈ ਹੈ।
ਬਸ
ਮੈਗੀ।
ਹੈਂ।
ਮੈਗੀ।
ਇਹ ਸਪੈਸ਼ਲ ਚੀਜ਼ ਰੱਖੀ ਦੀ ਇਹ।
ਮੈਗੀ ਸਤਵੀਰ ਸਤਵੀਰ ਮੈਗੀ ਵੀ ਇਹ 'ਚ ਹੀ ਬਣਾਉਂਦਾ।
ਹਾਂ, ਇਹ ਪਤੀਲੀ 'ਚ ਮੈਗੀ ਬਣਦੀ ਆ ਇੱਕ ਨੰਬਰ। ਯਾਰ ਚਲੋ ਨਹੀਂ ਦਿੱਤਾ ਉਹਨਾਂ ਨੇ, ਭਰਾਵਾਂ ਨੇ ਆਪਣਾ ਲੈ ਗਏ, ਕੋਈ ਗੱਲ ਨਹੀਂ, ਪਰ ਆਪਣੇ ਕੋਲ ਦੋ ਤਿੰਨ ਚੀਜ਼ਾਂ ਹੈਗੀਆਂ
ਮੇਨ ਖਜ਼ਾਨਾ।
ਮੇਨ ਖਜ਼ਾਨਾ। ਇਹ ਚੀਜ਼ਾਂ ਦਾ ਐਂ ਹੀ ਰੱਖਣੀਆਂ ਆਪਾਂ ਨੇ। ਆਹ ਛੋਟੀ ਜਿਹੀ ਪਤੀਲੀ ਤੇ ਆਹ ਅੱਜ ਇਹੋ ਜਿਹਾ ਲੋਹਾ ਨਹੀਂ ਕਦੋਂ ਮਿਲਦਾ। ਇਹ ਲੋਹਾ ਨਹੀਂ ਹੈਗਾ, ਨਾ ਤਾਂ ਐਲੂਮੀਨੀਅਮ ਆ,
ਨਵੀਂ ਨਹੀਂ, ਜਹਾਜ਼ਾਂ ਦਾ ਲੋਹਾ ਆਂਦੇ ਤੁਸੀਂ ਪਹਿਲਾਂ।
ਇਹਨੂੰ ਜਹਾਜ਼ਾਂ ਦਾ ਲੋਹਾ ਆਂਦੇ ਸੀ ਉਦੋਂ। ਮੰਮੀ ਆਂਦੀ ਸੀ ਇਹ ਜਹਾਜ਼ਾਂ ਦੇ ਲੋਹੇ ਦੇ ਬਣੇ ਵੇ ਆ ਦੋਨੇ।
ਉਹ ਤਾਂ ਹੁਣ ਚੱਲਿਆ ਸੀ ਨੂੰ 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 ਦਾ ਤਾਂ।
ਐਲੂਮੀਨੀਅਮ ਅਲੂਮੀਨੀਅਮ ਤਾਂ ਹੁਣ ਆਇਆ। ਇਹਦੇ ਚੀਜ਼ ਬਣਾ ਕੇ ਰੱਖਦੇ, ਖਰਾਬ ਨਹੀਂ।
ਹਾਂ, ਚਮਕ ਜਾਂਦੀ ਸਿਲਵਰ ਵਾਂਗੂ।
ਹਾਂ, ਉਵੇਂ ਪਈ ਆ ਦੇਖ ਲਾ, ਨਾ ਇਹਨੂੰ ਰਗੜ ਲਾ ਕੁਛ ਵੀ। ਆ ਪਏ ਸਾਹ ਪਏ ਆ। ਆਹ ਤਾਂ ਚਲੋ ਹੁਣ ਚੁੱਲ੍ਹੇ ਤੇ ਸਾਗ ਧਰਿਆ ਸੀ,
ਮਾਂਜੇ ਤਾਂ ਉਹੋ ਜਿਹੇ ਹੋ ਜਾਣੇ।
ਉਹੋ ਜਿਹੇ ਬਣ ਜਾਂਦੇ ਆ। ਤੇ ਸਬਜ਼ੀ ਕੋਈ ਵੀ ਇਹਦੇ ਵਿੱਚ ਹਜੇ ਕੋਈ ਨੂਣ ਮਿਰਚ ਪਾਇਆ ਤਾਂ ਨਹੀਂ ਹਜੇ?
ਇਹ ਚ ਕੀ ਪਾਉਣਾ? ਸਾਗ ਚ ਪਾਇਆ ਹੋਇਆ ਸਾਰਾ ਕੁਛ।
ਹਜੇ ਕੁਛ ਨਹੀਂ ਪਾਇਆ ਤੇ ਕਿਆ ਬਾਤ ਹੈ, ਐਂ ਚੜ੍ਹਦੀ ਨੱਕ ਨੂੰ ਹਨਾ।
ਹਮ।
ਬਾਈ ਬਜ਼ੁਰਗਾਂ ਦੀਆਂ ਚੀਜ਼ਾਂ ਰੱਖੋ ਸਾਂਭ ਕੇ। ਇਹ ਜਗ੍ਹਾ ਜੁਗਾ ਤਾਂ ਨਹੀਂ ਦਿੰਦਾ ਕੋਈ, ਕੋਈ ਚੱਕਰ ਨਹੀਂ। ਮੇਰਾ ਭਰਾ ਰੱਖ ਹੀ ਗਿਆ ਮੇਰੀ। ਸਾਡੇ ਸਾਡਿਆਂ ਨੇ ਪੰਪ ਦੇ ਦੇ ਕੇ ਰਿਸ਼ਤੇਦਾਰਾਂ ਨੇ ਵੀ ਉਹਨੂੰ ਦਵਾ ਦਿੱਤੀ। ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਜਿਉਂਦੇ ਰਹਿਣ।
ਰਿਸ਼ਤੇਦਾਰਾਂ ਸਗਨ ਸਗਨ ਸਕੀਮ ਕਰਿਆ ਆਊਗਾ ਨਾ।
ਜਾਂਦਾ ਮੈਂ ਰਿਹਾ। ਹਾਂ, ਸਾਰਿਆਂ ਦੇ ਰਿਸ਼ਤੇਦਾਰਾਂ ਦੇ ਵਿਆਹਾਂ ਤੇ ਸਾਰਿਆਂ ਦੇ ਜਾਂਦੇ ਰਹੇ, ਭੱਜਦੇ ਰਹੇ। ਆਖਰ ਨੂੰ ਮਾਤਾ ਵੀ ਸਾਡੀ ਕਹਿੰਦੀ ਨਹੀਂ ਉਹਨੂੰ ਹੀ ਦੇਣਾ, ਚਲੋ ਕੋਈ ਗੱਲ ਨਹੀਂ।
ਬਾਅਦ ਚ ਉਹਨਾਂ ਨੂੰ ਵੀ ਨੀ ਕੀ ਬੁਲਾਉਂਦਾ ਵਿਆਹ ਤੇ।
ਹਾਂ, ਉਹ ਉਹ ਤਾਂ ਉੱਥੇ ਹੀ ਆ।
ਲਾਡਲਾ ਹੁੰਦਾ ਸੀ ਨਾ ਬੁੜੀ ਦਾ।
ਅੱਜ ਕੱਲ੍ਹ ਇੱਕ ਚੀਜ਼ ਹੈ ਕਿ ਜਿਹੜਾ ਬੰਦਾ ਘਰ ਦੇ ਵਿੱਚ ਨਰਮ ਆ ਬਿਲਕੁਲ ਤੇ ਸਾਰੇ ਘਰ ਨੂੰ ਸਾਂਭਦਾ। ਤੇ ਇੱਧਰ ਬਾਹਰ ਚੱਕ ਤੂੰ, ਜਿਹੜਾ
ਉਹਨੂੰ ਫੜਾ ਦਿਆ ਕਰਨਾ ਆਪੇ ਚੱਕ ਲੈਣਾ।
ਮੈਨੂੰ ਟੇਢਾ।
ਜਿਹੜਾ ਬੰਦਾ
ਮੇਰੇ ਤਾਂ ਪੈਰ ਬੰਨ ਬੈਠਾ
ਘਰ ਸਾਂਭਦਾ ਨਾ ਤੇ ਕੰਮ ਕਰਦਾ, ਲੁੱਟਿਆ ਵੀ ਉਹੀ ਜਾਂਦਾ, ਉਹਦੇ ਹੀ ਜੁੱਤੀਆਂ ਪੈਂਦੀਆਂ।
ਆ ਇੱਟ ਜਿਹਦੇ ਹੀ ਬਿੰਗੀ।
ਮੈਂ ਦੇਖਿਆ ਬੜੇ ਘਰ ਹੈਗੇ ਆ ਜਿਹੜੇ ਬੰਦੇ ਪੜ੍ਹੇ ਲਿਖੇ ਤੇ ਕੰਮ ਕਰਨ ਵਾਲੇ, ਜਿਹੜੇ ਘਰ ਨੂੰ ਸਾਂਭਿਆ, ਜਿਨ੍ਹਾਂ ਨੇ ਘਰ ਨੂੰ ਅੱਗੇ ਤੋਰਿਆ, ਘਰ ਬਣਾਇਆ, ਤਰੱਕੀ ਕੀਤੀ ਹੈ, ਤੇ ਮਾਂ ਨੇ ਨਾ ਉਹਦਾ ਸਾਥ ਕਦੇ ਨਹੀਂ ਦਿੱਤਾ। ਪਿਓ ਜ਼ਰੂਰ ਦਿੰਦਾ, ਪਰ ਮਾਂ ਨੇ ਕਦੇ ਸਾਥ ਨਹੀਂ ਦਿੱਤਾ। ਮਾਂ ਸਾਥ ਦਿੰਦੀ ਹਮੇਸ਼ਾ, ਜਿਹੜਾ ਅਮਲੀ ਹੋਊ, ਜਿਹੜਾ ਘਰੇ ਕਮਾ ਕੇ ਕੁਛ ਨਾ ਲਿਆਊ, ਮਾਂ ਉੱਧਰ ਡੱਕਾ ਸਿੱਟੂ। ਤੇ ਪਿਓ ਨੂੰ ਇਹ ਹੁੰਦਾ ਕਿ ਜਿਹੜਾ ਪੁੱਤ ਮੇਰਾ ਕੰਮ ਕਾਰ ਕਰਦਾ, ਮੈਂ ਉਹਦਾ ਸਾਥ ਦੇਵਾਂ। ਤੇ ਹਮੇਸ਼ਾ ਹੀ ਦੇਖਿਆ ਮੈਂ, ਮੇਰੀ ਦੁਨੀਆ 'ਚ ਬੜੇ ਬੰਦੇ ਆਏ ਮੇਰੀ ਸਮਝ ਦੇ ਵਿੱਚ, ਕਿ ਜਿਹੜਾ ਬੰਦਾ ਕਮਾਈ ਕਰਦਾ ਸੀ ਉਹ ਅੱਜ ਕੱਲ੍ਹ ਰੋਡ 'ਤੇ ਆ, ਤੇ ਜਿਹੜੇ ਬੰਦੇ ਨੇ ਘਰ ਦਾ ਇੱਕ ਇੱਟ ਵੀ ਨਹੀਂ ਲਾਈ ਘਰੇ ਤੇ ਇੱਕ ਘਰ ਦਾ ਇੱਕ ਵੀ ਕੰਮ ਨਹੀਂ ਸਵਾਰਿਆ, ਉਹਨੇ ਚੌਧਰੀ ਕੀਤੀ ਸਾਰੀ ਉਮਰ, ਉਹ ਬੰਦਾ ਚੋਟੀ 'ਤੇ ਬੈਠਾ। ਇਸ ਕਰਕੇ ਮੈਂ ਤਜਰਬਾ ਮੇਰਾ ਵੀ ਮੈਂ ਇਹੀ ਜਵਾਕਾਂ ਨੂੰ ਕਹਿੰਦਾ ਵੀ ਜਦੋਂ ਤੁਸੀਂ ਕੰਮ ਕਰੋ, ਹੁਣ ਪਹਿਲਾਂ ਆਪਦੇ ਆਪਦੇ ਖਾਤੇ ਭਰੋ, ਆਪਦੇ ਖਾਤੇ 'ਚ ਪੈਸੇ ਜਮ੍ਹਾਂ ਕਰੋ, ਆਪਦਾ ਨਸੀਬ ਖੁਦ ਬਣਾਓ। ਇਹ ਨਾ ਹੋ ਸਾਂਝੇ ਘਰ 'ਚ ਤੁਸੀਂ ਆਪਦਾ ਲਟਾਈ ਚੱਲੋ, ਲਟਾਈ ਚੱਲੋ, ਤੇ ਇੱਕ ਬੰਦਾ ਪੂਰੀ ਪੈਂਟ ਸ਼ਰਟ ਪਾ ਕੇ ਐਂ ਟੌਰ ਸ਼ੌਰ ਕੱਢ ਕੇ ਰਵੇ, ਤੇ ਜਿਹੜਾ ਬੰਦਾ ਸਾਰੀ ਦਿਹਾੜੀ ਕੰਮ ਕਰਦਾ ਉਹਦੇ ਪੱਲੇ ਕੁਛ ਨਾ ਪਵੇ। ਮੈਂ ਦੋ ਹਜ਼ਾਰ ਡੈਡੀ 'ਚ ਡੈਥ ਹੋਈ ਇੱਕ 'ਚ, ਤੇ ਉਸ ਤੋਂ ਬਾਅਦ ਮੈਂ ਮਸ਼ੀਨ ਦੇ ਸੀਜ਼ਨ ਲਾਏ ਪੰਦਰਾਂ ਪੰਦਰਾਂ ਸੀਜ਼ਨ ਲਾ ਲਾ ਕੇ ਮੈਂ ਘਰੇ ਬੜਾ ਘਰ ਦਾ ਸਿਸਟਮ ਤੋਰਿਆ, ਵਲਗਣ ਕੀਤਾ, ਬਹੁਤ ਕੁਛ ਕੀਤਾ। ਹੁਣ ਜੋ ਮਰਜ਼ੀ ਕਹੀ ਜਾਣ, ਪਿੰਡ ਵਾਲਿਆਂ ਨੂੰ ਵੀ ਪਤਾ, ਇੱਥੇ ਵੀ ਪਤਾ।
ਹਾਂਜੀ।